ਧੰਨ ਵਾਹਿਗੁਰੂ ਜੀਓ। ਕਬੀਰ ਚਕਈ ਜੋ ਨਿਸ ਵਿਛੁਰੈ, ਆਏ ਮਿਲੈ ਪ੍ਰਭਾਤ। ਜੋ ਨਰ ਵਿਛੁਰੇ RAM ਸਿਉ, ਨਾ ਦਿਨ ਮਿਲੇ ਨਾ ਰਾਤ। ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਜੂਰ। ਦੇਵਲ ਦੇਵਲ ਤਾਹੜੀ ਦਿਸਹਿ ਉਗਵਤ ਸੂਰ। ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਝੂਰ। ਦੇਵਲ ਦੇਵਲ ਤਾਹੜੀ ਦਿਸਹਿ ਉਗਵਤ ਸੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਮਹਾਰਾਜ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਲਕ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪ ਜੀ ਬੜੀ ਇਕਾਗਰਤਾ ਪ੍ਰੇਮ ਨਾਲ ਸਤਿਗੁਰੂ ਮਹਾਰਾਜ ਦੇ ਪਾਵਨ ਹਜ਼ੂਰ ਸੱਜ ਕੇ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਸਰਵਣ ਕਰ ਰਹੇ ਸੀ। ਸਤਿਗੁਰੂ ਮਹਾਰਾਜ ਦੀ ਮੁਬਾਰਕ ਸੋਹਬਤ ਮਾਣਨ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ।
ਰੋਜ਼ਾਨਾ ਦੇ ਇਹਨਾਂ ਦੀਵਾਨਾਂ, ਇਹ ਸਤਸੰਗ ਸਮਾਗਮਾਂ ਵਿੱਚ ਆਪਾਂ ਭਗਤ ਜੀ ਮਹਾਰਾਜ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਉਪਦੇਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪਾਂ 124 ਸ਼ਲੋਕ ਵਿਚਾਰੇ ਨੇ। ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਭਗਤ ਕਬੀਰ ਜੀ ਮਹਾਰਾਜ ਨੇ ਇਹ ਚਾਰ ਸ਼ਲੋਕਾਂ ਦੀ ਬੱਝਵੀਂ ਲੜੀ ਹੈ। ਦੋ ਸ਼ਲੋਕ ਆਪਾਂ ਕੱਲ੍ਹ ਵਿਚਾਰੇ, ਜਿਨ੍ਹਾਂ ਵਿੱਚ ਪਹਿਲੀ ਉਦਾਹਰਣ ਉਹਨਾਂ ਨੇ ਕੂੰਜ ਦੀ ਦਿੱਤੀ। ਦੂਰ ਦਰਾਜ ਤੱਕ ਸੱਜੇ ਖੱਬੇ ਆਸੇ ਪਾਸੇ ਚੋਗਾ ਚੁਗਣ ਵਾਸਤੇ ਕੂੰਜ ਉੱਡ ਕੇ ਜਾਂਦੀ ਹੈ। ਚੋਗਾ ਚੁਗਦਿਆਂ ਹੋਇਆਂ, ਉੱਡਦਿਆਂ ਹੋਇਆਂ, ਦੂਰ ਦਰਾਜ ਦਾ ਸਫ਼ਰ ਕਰਦਿਆਂ ਹੋਇਆਂ ਉਹਦੀ ਸੁਰਤ, ਉਹਦੀ ਲਗਨ ਆਪਣੇ ਆਲ੍ਹਣੇ ਅਤੇ ਬੱਚਿਆਂ ਵਿੱਚ ਰਹਿੰਦੀ ਹੈ। ਦੂਜੀ ਉਦਾਹਰਣ ਵਿੱਚ ਕਬੀਰ ਜੀ ਮਹਾਰਾਜ ਨੇ ਫਰਮਾਇਆ, ਅਸਮਾਨ ਦੇ ਉੱਤੇ ਘਣੇ ਸੰਘਣੇ ਬੱਦਲ ਆਉਂਦੇ ਨੇ, ਮੀਂਹ ਪੈਂਦਾ ਹੈ, ਸਰੋਵਰ, ਛੱਪੜ, ਨਦੀਆਂ, ਨਾਲੇ, ਦਰਿਆ ਭਰ ਜਾਂਦੇ ਨੇ, ਜਲ ਥਲ ਹੋ ਜਾਂਦੀ ਹੈ। ਪਰ ਚਾਤਰਿਕ ਪਪੀਹਾ ਜਿਹੜਾ ਉਹ ਫਿਰ ਵੀ ਤ੍ਰਿਪਤ ਨਹੀਂ ਹੁੰਦਾ। ਉਹ ਅਸਮਾਨ ਵੱਲ ਮੂੰਹ ਕਰਕੇ ਕੂਕ ਤੇ ਪੁਕਾਰ ਕਰਦਾ ਹੈ, ਕਿਉਂਕਿ ਇੱਕ ਖਾਸ ਸਵਾਂਤੀ ਬੂੰਦ ਦੀ ਉਹਨੂੰ ਉਡੀਕ ਹੁੰਦੀ ਹੈ ਜਿਹੜੀ ਸਿੱਧੀ ਉਹਦੇ ਮੁਖ ਵਿੱਚ ਪਵੇ। ਇੰਨਾ ਪਾਣੀ ਵੀ ਉਹਨੂੰ ਤ੍ਰਿਪਤ ਨਹੀਂ ਕਰ ਸਕਿਆ। ਇਹ ਦੋ ਉਦਾਹਰਣਾਂ ਦੋਨਾਂ ਸ਼ਲੋਕਾਂ ਵਿੱਚ ਭਗਤ ਜੀ ਮਹਾਰਾਜ ਨੇ ਸਾਂਝੀਆਂ ਕੀਤੀਆਂ ਨੇ। ਪਹਿਲੀ ਉਦਾਹਰਣ ਦਾ ਭਾਵ ਇਹ ਹੈ ਕਿ ਮਨੁੱਖ ਸਾਰੀ ਜ਼ਿੰਦਗੀ ਚੋਗਾ ਚੁਗਦਾ ਹੈ, ਯਾਨੀ ਜੋ ਮਨ ਇੱਛਤ ਵਿਚਾਰ ਹੈ, ਮਨ 'ਚ ਜਿਹੜਾ ਵੀ ਖਿਆਲ ਆ ਗਿਆ ਉਹਨੂੰ ਪੂਰਾ ਕਰਨ ਵਾਸਤੇ ਜਦੋਂ ਅਸੀਂ ਤੁਰਦੇ ਹਾਂ ਤਾਂ ਇਹਦਾ ਮਤਲਬ ਚੋਗਾ ਚੁਗਣ ਹੀ ਜਾਂਦੇ ਹਾਂ, ਖੁਰਾਕ ਲੈਣ ਜਾਂਦੇ ਹਾਂ, ਸਰੀਰ ਦੀ, ਮਨ ਦੀ ਆਤ। ਪਰ ਫਿਰ ਵੀ ਸਾਡੀ ਸੁਰਤ ਜਿਹੜੀ ਹੈ ਨਾ, ਸਾਡੀ ਲਗਨ ਜਿਹੜੀ ਹੈ, ਉਹ ਤ੍ਰਿਸ਼ਨਾ ਵਿੱਚ, ਮੋਹ ਵਿੱਚ ਫਸੀ ਰਹਿੰਦੀ ਹੈ ਹਰ ਵੇਲੇ। ਕਿਤੇ ਵੀ ਹੋਈਏ, ਕਿਹੋ ਜਿਹੀ ਸਿਚੁਏਸ਼ਨ ਵਿੱਚ ਹੋਈਏ, ਸਾਡਾ ਹੱਸਣਾ, ਸਾਡਾ ਰੋਣਾ, ਹਰ ਇੱਕ ਦੇ ਪਿੱਛੇ ਮੋਹ ਦਾ ਬੜਾ ਗਹਿਰਾ ਬੰਧਨ ਹੈ। ਕਿਉਂਕਿ ਪਹਿਲੇ ਸ਼ਲੋਕਾਂ 'ਚ ਭਗਤ ਜੀ ਮਹਾਰਾਜ ਨੇ ਕਿਹਾ ਵੀ ਬੰਦਾ ਅੰਦਰੋਂ ਬੱਝਾ ਹੈ, ਮੋਹ ਕੀ ਜੇਵਰੀ ਸ਼ਬਦ ਉਹਨਾਂ ਨੇ ਵਰਤਿਆ।
ਉਸੇ ਤੋਂ ਸੁਚੇਤ ਕਰਦਿਆਂ ਉਹਨਾਂ ਨੇ ਕਿਹਾ, ਤੇਹ ਮਤ ਬੰਧੋ ਕਬੀਰ, ਤੂੰ ਨਾ ਬੱਝ ਜਾਈਂ, ਵੇਖ ਦੁਨੀਆ ਕਿਵੇਂ ਬੱਝੀ ਪਈ ਹੈ। ਉਹ ਜਿਹੜਾ ਅੰਦਰ ਦਾ ਬੰਧਨ ਹੈ ਉਹ ਦੁਖੀ ਕਰਦਾ ਹੈ। ਮੈਂ ਅੱਗੇ ਇੱਕ ਦਿਨ ਇਹ ਉਦਾਹਰਣ ਦਿੱਤੀ ਸੀ, ਭਰਤਰੀ ਹਰੀ ਦੇ ਬੜਾ ਨਾਮ ਰਿਹਾ, ਉਹ ਇੱਕ ਰਜਵਾੜਾ ਸੀ ਤੇ ਜੋਗੀ ਬਣ ਗਿਆ। ਜੋਗੀਆਂ ਦਾ ਭਾਰਤ ਵਿੱਚ ਕਿਸੇ ਵੇਲੇ ਬੜਾ ਜ਼ਿਆਦਾ ਪ੍ਰਭਾਵ ਰਿਹਾ ਤੇ ਚੰਗੇ ਚੰਗੇ ਰਜਵਾੜੇ ਜਿਹੜੇ ਸਨ ਉਹਨਾਂ ਦੇ ਪ੍ਰਭਾਵ ਅਧੀਨ ਆ ਕੇ ਜੋਗੀ ਬਣ ਗਏ, ਕੰਨਾਂ 'ਚ ਮੁੰਦਰਾਂ ਪਾ ਕੇ ਘਰਾਂ 'ਚੋਂ ਨਿਕਲ ਗਏ। ਆਪਣੇ ਘਰਾਂ ਸਾਹਮਣੇ ਆ ਕੇ ਹੀ ਉਹਨਾਂ ਨੇ ਫਿਰ ਭਿੱਖਿਆ ਮੰਗੀ। ਰਾਣੀਆਂ ਨੇ, ਮਾਤਾ ਪਿਤਾ ਨੇ, ਵੱਡੇ ਅਹਿਲਕਾਰਾਂ ਆਖਿਆ ਵੀ ਅੰਦਰ ਆਓ, ਤੁਹਾਡਾ ਹੀ ਹੈ। ਕਹਿੰਦੇ ਨਹੀਂ, ਛੱਡ ਦਿੱਤਾ ਤੇ ਛੱਡ ਦਿੱਤਾ, ਭਿੱਖਿਆ ਦਿਓ ਤੇ ਅਸੀਂ ਜਾਈਏ, ਸਾਨੂੰ ਮੋਹ 'ਚ ਨਾ ਫਸਾਓ। ਉਹਨਾਂ ਆਖਿਆ ਤੁਹਾਡੇ ਬੱਚੇ ਨੇ? ਆਖਿਆ ਸਾਡੇ ਨਹੀਂ। ਇਹ ਤੁਹਾਡੀ ਰਾਣੀ ਹੈ? ਆਖਿਆ ਨਹੀਂ। ਮਾਂ ਪਿਓ? ਕਹਿੰਦੇ ਕੋਈ ਸਾਡਾ ਨਹੀਂ, ਇਹ ਮਹਿਲ ਸਾਡਾ ਨਹੀਂ, ਇਹ ਸਰੀਰ ਵੀ ਸਾਡਾ ਨਹੀਂ, ਇਸ ਦਾ ਛੱਡ ਚੁੱਕੇ ਹਾਂ। ਜੋ ਛੱਡ ਹੀ ਚੁੱਕੇ ਹਾਂ ਤੇ ਸਾਡਾ ਮੇਰਾ ਤੇ ਜਿੱਦਾਂ ਦੀ ਅਸੀਂ ਕਿਸੇ ਦੇ ਘਰ ਅੱਗੇ ਜਾ ਕੇ ਭਿੱਖਿਆ ਮੰਗਦੇ ਹਾਂ, ਤੁਹਾਡੇ ਘਰ ਅੱਗੇ ਵੀ ਮੰਗ ਰਹੇ, ਭਿੱਖਿਆ ਦਿਓ ਅਸੀਂ ਜਾਈਏ। ਇੰਨਾ ਜੋਗ ਮਤ ਉਹਨਾਂ ਦੇ ਸਿਰ ਚੜ੍ਹ ਕੇ ਬੋਲਿਆ। ਭਰਥਰੀ ਹਰੀ ਨੇ ਕੁਝ ਪੁਸਤਕਾਂ ਵੀ ਲਿਖੀਆਂ, ਵੈਰਾਗ ਸ਼ਤਕ, ਨੀਤੀ ਸ਼ਤਕ ਵਗੈਰਾ। ਉਹਨਾਂ ਦੇ ਨਾਲ ਇੱਕ Katha ਜੁੜੀ ਹੈ, ਮੈਂ ਅੱਗੇ ਵੀ ਇੱਕ ਦਿਨ ਸਾਂਝੀ ਕੀਤੀ ਸੀ ਵੀ ਅੰਦਰੋਂ ਕਿਸੇ ਚੀਜ਼ ਨੂੰ ਛੱਡਣਾ ਕਿੰਨਾ ਕਠਿਨ ਹੈ। ਉਹ ਅੰਦਰ ਦਾ ਬੰਧਨ ਜਿਹੜਾ ਹੈ ਉਹੀ ਸਭ ਤੋਂ ਵੱਧ ਤਕਲੀਫ ਦੇ ਹੈ। ਰਸਤੇ ਤੇ ਤੁਰ ਰਹੇ ਨੇ, ਪਾਨ ਖਾ ਕੇ ਕਿਸੇ ਨੇ ਥੁੱਕਿਆ, ਇਵੇਂ ਚਮਕ ਜੀ ਪਈ ਪੱਤੇ ਦੇ ਉੱਤੇ, ਪਾਨ ਖਾ ਕੇ ਕਿਸੇ ਨੇ ਪੀਕ ਸੁੱਟੀ ਹੋਈ, ਥੁੱਕ ਸੁੱਟਿਆ। ਉਹਨਾਂ ਨੂੰ ਲੱਗਿਆ ਕੋਈ ਚਮਕਦੀ ਚੀਜ਼ ਸ਼ੀਸ਼ੇ ਵਰਗੀ, ਕੋਈ ਹੀਰਾ ਨਾ ਪਿਆ ਹੋਵੇ, ਕੋਈ ਮੋਤੀ ਡਿੱਗਾ ਪਿਆ ਕੋਈ। ਜਦੋਂ ਹੱਥ ਗੰਦਗੀ ਨਾਲ ਭਰ ਗਿਆ, ਆਪਣੇ ਆਪ ਨੂੰ ਸਵਾਲ ਪੁੱਛਦੇ ਨੇ, ਕਹਿੰਦੇ ਹੱਦ ਹੋ ਗਈ, ਚੰਗੀ ਭਲੀ ਰਾਜਾਸ਼ਾਹੀ ਸੀ ਉਹ ਛੱਡੀ, ਘਰ ਛੱਡਿਆ, ਪਰਿਵਾਰ ਛੱਡਿਆ, ਮਿੱਤਰ ਦੋਸਤ ਨੌਕਰ ਛੱਡੇ, ਸੁੱਖ ਸਹੂਲਤ ਛੱਡੀ, ਮਾਣ ਸਨਮਾਨ ਛੱਡਿਆ, ਜੀਵਨ ਦੀਆਂ ਜ਼ਰੂਰੀ ਲੋੜਾਂ ਵੀ ਤਿਆਗ ਦਿੱਤੀਆਂ, ਕੰਨਾਂ 'ਚ ਮੁੰਦਰਾਂ ਪਾ ਕੇ, ਪੈਰੀਂ ਖੜਾਵਾਂ ਪਾ ਕੇ, ਕਮੰਡਲ ਫੜ ਕੇ, ਭਗਵਾਂ ਵੇਸ ਧਾਰ ਕੇ, ਭਿੱਖਿਆ ਪੱਤਰ ਮੋਢੇ ਤੇ ਟੰਗ ਕੇ, ਝੋਲੀ ਪਾ ਕੇ ਨਿਕਲ ਗਿਆ। ਤੈਨੂੰ ਅਜੇ ਵੀ ਨਖਿੱਧ ਚੀਜ਼ਾਂ ਵੀ ਤੈਨੂੰ ਮੋਤੀ ਦੀਦੀਆਂ ਨੇ, ਅੰਦਰ ਤੇਰਾ ਅਜੇ ਵੀ ਮੋਤੀ ਵੇਖਦਾ, ਹੀਰੇ ਵੇਖਦਾ, ਦੌਲਤ ਵੇਖਦਾ, ਚਕਾਚੌਂਧ ਵਿੱਚ ਫਸਿਆ। ਗੁਰੂ ਅਮਰਦਾਸ ਮਹਾਰਾਜ ਦੇ ਪਾਵਨ ਵਾਕ ਪੜ੍ਹੀਏ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਗੁਰਮਤਿ ਦੀ ਮਹੱਤਤਾ ਇਹ ਹੈ ਵੀ ਮਹਾਰਾਜ ਨੇ ਬਾਹਰ ਦੇ ਜਿਹੜੇ ਸੰਬੰਧ ਨੇ, ਰਿਸ਼ਤੇ, ਸਾਂਝਾਂ, ਲੋੜਾਂ, ਉਹਨਾਂ ਨੂੰ ਛੱਡਣ ਦੀ ਗੱਲ ਨਹੀਂ ਕੀਤੀ।
ਉਹਨਾਂ ਵਿੱਚ ਇੱਕ ਤਕਨੀਕ ਨਾਲ ਰਹਿਣ ਦੀ ਗੱਲ ਕੀਤੀ। ਉਹ ਕੀ ਹੈ? ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੈ। ਕਮਲ ਫੁੱਲ ਚਿੱਕੜ 'ਚ ਹੀ ਰਹਿੰਦਾ ਹੈ, ਖੁਰਾਕ ਲੈਂਦਾ ਹੈ, ਉਹਦਾ ਖੇੜਾ ਸਾਰਾ ਇਸ ਕਰਕੇ ਵੀ ਉਹ ਚਿੱਕੜ ਪਾਣੀ ਵਿੱਚ ਉਹਦੀ ਜੜ੍ਹ ਲੱਗੀ ਹੋਈ ਹੈ। ਪਰ ਉਹਦੀਆਂ ਜਿਹੜੀਆਂ ਪੱਤੀਆਂ ਨੇ, ਕਮਲ ਫੁੱਲ ਨੂੰ ਤੁਸੀਂ ਕਿਤੇ ਵੀ ਪਾਣੀ 'ਤੇ ਵੇਖੋ, ਪਾਣੀ ਦੀ ਸਤ੍ਹਾ ਤੋਂ ਉੱਚੀਆਂ, ਚਿੱਕੜ ਤੋਂ ਬਿਲਕੁਲ ਅਭਿੱਜ ਹੋਣਗੀਆਂ। ਔਰ ਇਹਦੇ ਨਾਲ ਇੱਕ ਹੋਰ ਵੀ ਉਦਾਹਰਣ ਜੁੜੀ, ਭਵਰਾ ਦੂਰੋਂ ਆਉਂਦਾ ਤੇ ਕਮਲ ਫੁੱਲ ਦਾ ਰਸ ਪੀ ਕੇ ਚਲਿਆ ਜਾਂਦਾ। ਡੱਡੂ ਸਾਰੀ ਉਮਰ ਕਮਲ ਫੁੱਲ ਦੇ ਨੇੜੇ ਰਹਿੰਦਾ, ਜਾਲਾ ਖਾਂਦਾ, ਉਹਨੂੰ ਕਮਲ ਫੁੱਲ ਦੀ ਸਾਰ ਕੋਈ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਤਿੰਨ ਧਿਰੀ ਉਦਾਹਰਣ ਬਾਣੀ ਵਿੱਚ ਦਿੱਤੀ ਹੈ। ਦਾਦਰ ਤੂੰ ਕਬੈ ਨਾ ਜਾਣਸ ਰੇ, ਭਗਸ ਸਿਬਾਲ ਬਸਸ ਨਿਰਮਲ ਜਲ, ਪਦਮਨ ਜਾਵਲ ਰੇ, ਅੰਮ੍ਰਿਤ ਨਾ ਲਖਸ ਰੇ। ਚੰਦ ਕੁਮੰਦਨੀ ਦੂਰੋਂ ਨਿਕਸਸ, ਮੇਰ ਚਚਾ ਗੁੰਦਰੇ। ਹਜ਼ੂਰ ਮਹਾਰਾਜ ਕਹਿੰਦੇ ਨੇ ਜੀ ਐਵੇਂ ਜਿਵੇਂ ਕਮਲ ਫੁੱਲ ਹੈ। ਦੁਨੀਆ 'ਚ ਲੋੜ ਵੀ ਪੂਰੀ ਕਰਨੀ ਹੈ, ਸਰੀਰ ਨੂੰ ਵੀ ਚਲਾਉਣਾ ਹੈ, ਜੋ ਕੁਝ ਅਵੇਲੇਬਲ ਹੈ ਉਹਦੇ 'ਚ ਤਸੱਲੀ ਰੱਖ, ਸਬਰ ਰੱਖ, ਉਹਦੇ ਭਾਣੇ 'ਚ ਰਹਿ ਤੇ ਤੁਰਦਾ ਰਹਿ, ਤੁਰਦਾ ਰਹਿ। ਜੋ ਮਿਲਿਆ ਉਹ ਵੀ ਤੇਰਾ ਨਹੀਂ, ਜੋ ਨਹੀਂ ਮਿਲਿਆ ਉਹ ਵੀ ਤੇਰਾ ਨਹੀਂ। ਜੋ ਮਿਲਿਆ ਉਹ ਬਖਸ਼ਿਸ਼ ਹੈ, ਜੋ ਨਹੀਂ ਮਿਲਿਆ ਉਹ ਕਿਤੇ ਨਹੀਂ ਚੱਲਿਆ। ਇਸ ਵਾਸਤੇ ਆਪਣੇ ਮਨ 'ਚ ਤਸੱਲੀ ਪਾਲ। ਸਭ ਤੋਂ ਵੱਡਾ ਸੁੱਖ ਉਹ ਹੈ ਜੋ ਤੇਰੇ ਅੰਦਰ ਹੈ। ਜੇ ਤੂੰ ਅੰਦਰੋਂ ਭਟਕ ਗਿਆ ਤਾਂ ਬਾਹਰ ਦੀਆਂ ਅਨੇਕ ਸਹੂਲਤਾਂ ਹੁੰਦਿਆਂ ਵੀ ਤੇਰਾ ਕੋਈ ਇਲਾਜ ਨਹੀਂ ਹੋ ਸਕਦਾ। ਜੇ ਤੂੰ ਅੰਦਰੋਂ ਟਿਕ ਗਿਆ, ਥੋੜ੍ਹੇ ਨੂੰ ਵੀ ਤੂੰ ਬਹੁਤਾ ਜਾਣ ਲਏਗਾ। ਜੀਵਨ ਦਾ ਸਫ਼ਰ ਤੇ ਚੱਲ ਹੀ ਰਿਹਾ ਨਾ, ਘੜੀਆਂ ਤੇ ਲੰਘ ਹੀ ਰਹੀਆਂ ਨੇ, ਦੂਜੇ ਦਾ ਵੀ ਦਿਨ ਲੰਘ ਰਿਹਾ, ਤੇਰਾ ਵੀ ਲੰਘ ਰਿਹਾ। ਤੁਸੀਂ ਵੇਖੋ, ਆਪਾਂ ਸਵੇਰ ਤੋਂ ਉੱਠੇ, ਦਿਨ ਲੰਘ ਗਿਆ ਨਾ। ਕਿਸੇ ਦੇ ਡਾਈਨਿੰਗ ਟੇਬਲ ਤੇ 36 ਪ੍ਰਕਾਰ ਦੇ ਹੋਣਗੇ, ਕਿਸੇ ਨੇ ਤਲੀ ਤੇ ਰੱਖ ਕੇ ਅਚਾਰ ਨਾਲ ਲੂਣ ਨਾਲ ਰੋਟੀ ਖਾ ਲਈ ਹੋਗੀ, ਦਿਨ ਤੇ ਲੰਘ ਗਿਆ, ਉਹਦਾ ਵੀ ਲੰਘਿਆ, ਆਪਣਾ ਵੀ ਲੰਘ ਗਿਆ। ਇੰਨਾ ਹੀ ਸੀ ਨਾ ਕੰਮ। ਤੇ ਜੇ ਬੰਦਾ ਆਪਣੇ ਤਲੀ ਦੀ ਰੋਟੀ ਵੱਲ ਵੇਖ ਕੇ ਰੋਂਦਾ ਰਹਿੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਦਿਨ ਫਿਰ ਵੀ ਲੰਘਣਾ ਸੀ। ਸਮਾਂ ਤੇ ਆਪਣੀ ਚਾਲੇ ਤੁਰਿਆ ਹੀ ਜਾਂਦਾ ਹੈ, ਹਰ ਇੱਕ ਦਾ ਲੰਘਣਾ ਹੈ। ਹਰ ਬੰਦਾ ਆਪਣੀ ਮੰਜ਼ਿਲ ਵੱਲ ਸਫ਼ਰ ਕਰ ਰਿਹਾ।
ਗੱਲ ਕੇਵਲ ਇੰਨੀ ਹੈ ਵੀ ਇਹ ਸਫ਼ਰ ਕਿਵੇਂ ਲੰਘੇ। ਮਸਲਾ ਇਹ ਹੈ, ਸਾਨੂੰ ਲੱਗਦਾ ਹੈ ਵੀ ਅੰਦਰ ਦੇ ਬੰਧਨ ਵਿੱਚ ਬੱਝ ਕੇ ਸੌਖਾ ਲੰਘੇਗਾ। ਗੁਰਮਤਿ ਕਹਿੰਦੀ ਨਹੀਂ ਅੰਦਰੋਂ ਬੰਧਨ ਛੱਡ ਕੇ ਸੌਖਾ ਲੰਘੇਗਾ। ਤੂੰ ਬੱਝ ਕੇ ਵੇਖ ਲਿਆ ਹੁਣ ਤੱਕ, ਛੁੱਟ ਕੇ ਵੇਖ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਨ ਕੀ ਇੱਕ ਕੋਈ। ਫਿਰ ਕੀ ਹੋਏਗਾ? ਇਸ ਵਾਸਤੇ ਅਗਲਾ ਬਚਨ ਮਹਾਰਾਜ ਕਹਿੰਦੇ ਨੇ, ਤੂੰ ਡੱਡੂ ਵਾਂਗ ਜਾਲਾ ਨਾ ਖਾ। ਇਹ ਦੇਹੀ ਜਿਹੜੀ ਹੈ ਨਾ ਦੇਹੀ, ਇਹਨੂੰ ਸਰੋਵਰ ਸਮਝ। ਮਨ ਜਿਹੜੀ ਆਤਮਾ ਹੈ ਅੰਦਰ ਅੰਦਰ ਜਿਹੜਾ ਪਰਮੇਸ਼ਰ ਦਾ ਅੰਸ਼ ਵਸਦਾ ਉਹਨੂੰ ਕਮਲ ਫੁੱਲ ਸਮਝ। ਭਵਰਾ ਬਣ, ਡੱਡੂ ਨਾ ਬਣ। ਸਰੀਰ ਨਾਲ ਵਾਸ਼ਨਾਵਾਂ ਨਾ ਭੋਗ, ਅੰਦਰ ਦੇ ਸੱਚ ਨਾਲ ਪਰਮੇਸ਼ਰ ਨਾਲ ਜੁੜ। ਤੂੰ ਜਾਲੇ ਨਾਲ ਜੁੜਦਾ, ਭਵਰਾ ਬਣ, ਫੁੱਲ ਦਾ ਰਸ ਪੀ, ਉਹ ਤੇਰੇ ਅੰਦਰ ਹੈ, ਤੇਰੇ ਅੰਤਰ ਆਤਮੇ, ਤੇਰੇ ਵਜੂਦ ਵਿੱਚ ਬੈਠਾ ਹੈ। ਇਸ ਵਾਸਤੇ ਸ਼੍ਰੀ ਹਜ਼ੂਰ ਮਹਾਰਾਜ ਨੇ ਇਹ ਬਚਨ ਸਾਨੂੰ ਪਹਿਲੇ ਕਹੇ। ਦੂਜੇ ਸ਼ਲੋਕ ਵਿੱਚ ਉਹਨਾਂ ਨੇ ਕਿਹਾ, ਪਪੀਏ ਨੂੰ ਸ਼ਾਂਤੀ ਨਹੀਂ, ਇੰਨਾ ਪਾਣੀ ਹੈ, ਉਹਦੇ ਅੰਦਰ ਖੋਹ ਪੈਂਦੀ ਹੈ, ਪਿਆਸਾ ਹੈ, ਪੁਕਾਰ ਕਰਦਾ ਹੈ ਅਸਮਾਨ ਵੱਲ ਮੂੰਹ ਕਰਕੇ। ਕਿੰਨੀਆਂ ਸਹੂਲਤਾਂ, ਕਿੰਨੇ ਸਾਧਨ ਮਿਲ ਜਾਣ, ਤੇਰੀ ਖੋਹ, ਤੇਰੀ ਭੁੱਖ ਦੂਰ ਕਿਉਂ ਨਹੀਂ ਹੁੰਦੀ? ਕਦੇ ਤੂੰ ਸੋਚਿਆ? ਕਦੇ ਤੂੰ ਸੰਤੁਸ਼ਟ ਕਿਉਂ ਨਹੀਂ ਹੁੰਦਾ, ਸੋਚਿਆ? ਜੇ ਤੈਨੂੰ ਆਪਣੇ ਜੋ ਤੇਰੀ ਸਮਰੱਥਾ ਦਾ ਉਹਦੇ ਹੀ ਤੂੰ ਖੁਸ਼ ਨਹੀਂ ਹੋਇਆ, ਕਿਸੇ ਦਾ ਖੋਹ ਕੇ ਖੁਸ਼ ਹੋ ਜਾਏਗਾ? ਇਹ ਵੀ ਕਰਕੇ ਵੇਖ ਲੈ। ਕਰਦਾ ਹੀ ਇਹ ਬੰਦਾ ਦੁਨੀਆ 'ਚ। ਪਰ ਤਨ ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਵਸੈ ਨਰਹਰੀ। ਹਜ਼ੂਰ ਕਹਿੰਦੇ ਜਿਹਨੇ ਪਾਸੇ ਦਾ ਧਿਆਨ ਛੱਡ ਦਿੱਤਾ ਨਾ, ਸਮਝੋ ਰੱਬ ਦੇ ਨੇੜੇ ਵਸਦਾ ਹੈ। ਜਿਹੜਾ ਪਾਸੇ ਤੋਂ ਹਟ ਗਿਆ ਉਹ ਨਿੱਜ ਤੇ ਆਏਗਾ, ਤੇ ਨਿੱਜ 'ਚ ਹੀ ਤਾਂ ਮਾਲਕ ਵਸਦਾ ਹੈ। ਤੂੰ ਆਪਣੀ ਨਜ਼ਰ ਨੂੰ ਪਾਸੇ ਤੋਂ ਹਟਾ ਕੇ ਨਿੱਜ ਤੇ ਰੱਖ ਕੇ ਵੇਖ ਇੱਕ ਵਾਰ, ਸਵਾਰਥ ਤੇ ਨਹੀਂ, ਨਿੱਜ ਤੇ। ਦੂਜੇ ਦਾ ਤਨ ਵੇਖਦਾ ਆਪਣਾ ਵੇਖ, ਦੂਜੇ ਦਾ ਧਨ ਵੇਖਣਾ ਆਪਣਾ ਵੇਖ, ਤੈਨੂੰ ਰੱਬ ਨੇ ਕਿੰਨਾ ਦਿੱਤਾ। ਉਹ ਜਿਹੜੀ ਚੀਜ਼ ਹੈ, ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ, ਹੁਣ ਤੀਜਾ ਸ਼ਲੋਕ ਹੈ ਇਹਦੇ ਨਾਲ ਰਲਦਾ ਹੀ, ਉਹ ਕਹਿੰਦੇ ਕਬੀਰ ਰਹਿ ਨਾਇਰ ਵਿਛੋਰਿਆ, ਖਿਮਾ ਕਰਨਾ, ਕਬੀਰ ਚਕਈ ਜੋ ਨਿਸ ਵਿਛੁਰੈ। ਚਕਵੀ ਆਪਣੇ ਪਿਆਰੇ ਮਹਿਬੂਬ ਨਾਲੋਂ ਰਾਤ ਨੂੰ ਵਿਛੜ ਜਾਂਦੀ ਹੈ। ਆਈ ਮਿਲੇ ਪ੍ਰਭਾਤ, ਸਵੇਰ ਹੁੰਦੀ ਹੈ ਤੇ ਫਿਰ ਮਿਲਾਪ ਹੁੰਦਾ ਹੈ। ਰਾਤ ਨੂੰ ਉਹਨਾਂ ਨੂੰ ਕਈ ਉਹਨਾਂ ਦਾ ਜੀਵਨ ਚੱਕਰ ਇਸ ਤਰ੍ਹਾਂ ਚੱਲਦਾ ਹੈ।
ਉਹਨਾਂ ਦੀ ਤੇ ਇੱਕ ਲਿਮਟ ਹੈ ਵਿਛੋੜੇ ਦੀ। ਪਰ ਜੋ ਨਰ ਵਿਛਰੇ ਰਾਮ ਸਿਉ, ਉਹ ਸਾਰੀ ਰਾਤ ਪੁਕਾਰ ਕਰਦੇ ਨੇ ਇੱਕ ਦੂਜੇ ਲਈ। ਦਿਨ 'ਚ ਪ੍ਰਭਾਤ ਹੁੰਦੀ ਹੈ, ਹਨੇਰਾ ਜਾਂਦਾ ਹੈ, ਮਿਲਾਪ ਹੋ ਜਾਂਦਾ ਹੈ। ਤੇਰੀ ਜ਼ਿੰਦਗੀ ਤਾਂ ਕਦੇ ਦਿਨ ਹੀ ਨਹੀਂ ਚੜ੍ਹਦਾ। ਜੋ ਨਰ ਬਿਛਰੇ ਰਾਮ ਸਿਉ, ਨਾ ਦਿਨ ਮਿਲੇ ਨਾ ਰਾਤ। ਤੇਰੀ ਤਾਂ ਜ਼ਿੰਦਗੀ ਦੀ ਰਾਤ ਹੀ ਐਡੀ ਵੱਡੀ, ਤੇਰੇ ਅੰਦਰ ਦਾ ਹਨੇਰਾ ਹੀ ਇੰਨਾ ਗਾੜ੍ਹਾ ਹੈ ਵੀ ਤੇਰੇ ਅੰਦਰੋਂ ਰਾਤ ਦਿਨ ਦਾ ਬਾਹਰ ਦਿਨ ਰਾਤ ਚੜ੍ਹਦੇ ਆਉਂਦੇ ਜਾਂਦੇ ਨੇ, ਪਰ ਤੇਰੇ ਅੰਦਰ ਦਾ ਹਨੇਰਾ ਨਹੀਂ ਮਿਟਦਾ। ਨਾ ਤੇਰੇ ਅੰਦਰ ਪ੍ਰਭਾਤ ਹੁੰਦੀ ਹੈ ਤੇ ਨਾ ਤੇਰੇ ਪਿਆਰੇ ਪਰਮੇਸ਼ਰ ਨਾਲ ਤੇਰਾ ਮਿਲਾਪ ਹੁੰਦਾ। ਤੇਰੇ ਵਿਛੋੜੇ ਦਾ ਸਮਾਂ ਤੇ ਬਹੁਤ ਹੀ ਲੰਮਾ ਹੈ। ਬਾਬਾ ਫਰੀਦ ਸਾਹਿਬ ਨੇ ਵਿਛੋੜੇ ਨੂੰ ਸੁਲਤਾਨ ਕਿਹਾ, ਬਿਰਹਾ ਸ਼ਬਦ ਵਰਤਦੇ ਨੇ। ਬਿਰਹਾ ਦਰਅਸਲ ਅੰਦਰ ਦੀ ਇੱਕ ਖੋਹ ਹੈ। ਕਿਸੇ ਚੀਜ਼ ਦੇ ਵਿਛੋੜੇ ਦਾ ਦੁੱਖ ਜਦੋਂ ਤੁਹਾਨੂੰ ਬੇਚੈਨ ਕਰੇ, ਉਸ ਮਨੋਅਵਸਥਾ ਨੂੰ ਬਿਰਹਾ ਕਿਹਾ ਜਾਂਦਾ ਹੈ। ਕਿਸੇ ਚੀਜ਼ ਦੇ ਦੂਰ ਹੋਣ ਦਾ ਜਿਹੜਾ ਦੁੱਖ ਹੈ, ਉਹ ਤੁਹਾਡੇ ਅੰਦਰ ਤੁਹਾਡੀ ਬੇਚੈਨੀ ਬਣ ਜਾਏ, ਤੁਹਾਡਾ ਵਕਤ ਔਖਾ ਲੰਘੇ, ਤੁਹਾਡੇ ਅੰਦਰ ਇੰਨੀ ਤੀਬਰ ਤਾਂਘ ਪੈਦਾ ਹੋ ਜਾਏ ਵੀ ਪਹੁੰਚਣਾ ਚਾਹੀਦਾ ਉੱਥੇ, ਇਹ ਦੂਰੀ ਘਟਾਉਣੀ ਚਾਹੀਦੀ ਹੈ। ਉਹ ਜਿਹੜੀ ਦੂਰੀ ਦਾ ਦੁੱਖ ਤੇ ਬੇਚੈਨੀ ਹੈ ਤੇ ਨਾਲ ਨੇੜੇ ਹੋਣ ਦੀ ਤਾਂਘ ਹੈ, ਉਹ ਜਿਹੜੀ ਰਲੀ ਮਿਲੀ ਮਨੋਅਵਸਥਾ ਹੈ, ਉਹਨੂੰ ਬਿਰਹਾ ਕਿਹਾ ਜਾਂਦਾ ਹੈ, ਵਿਛੋੜਾ। ਹੁਣ ਕਬੀਰ ਜੀ ਮਹਾਰਾਜ ਨੇ ਵੀ ਉਹੀ ਉਦਾਹਰਨ ਵਰਤੀ। ਬਾਬਾ ਫਰੀਦ ਸਾਹਿਬ ਕਹਿੰਦੇ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੈ। ਜਿਨ੍ਹਾਂ ਅੰਦਰ ਇਹ ਵਿੱਚ ਦੂਰੀ ਦਾ ਦੁੱਖ ਤੇ ਬੇਚੈਨੀ ਨਹੀਂ ਨਾ ਹੈਗੀ, ਉਹਨਾਂ ਅੰਦਰ ਮਿਲਣ ਦੀ ਤਾਂਘ ਵੀ ਨਹੀਂ ਉਪਜਣੀ। ਉਹ ਤਾਂ ਮਰਿਆਂ ਸਮਾਨ ਨੇ, ਉਹਨਾਂ ਨੂੰ ਤਾਂ ਕੋਈ ਹਿਲਜੁਲ ਹੀ ਨਹੀਂ। ਜਿਹਦੇ ਅੰਦਰ ਸਰੀਰ ਹਿਲਜੁਲ ਕਰਨੋਂ ਹੀ ਹਟ ਜਾਏ, ਨਾ ਸਾਹ ਆਵੇ, ਨਾ ਧੜਕਣ ਚੱਲੇ, ਨਾ ਨਬਜ਼ ਚੱਲੇ, ਆਪਾਂ ਨੂੰ ਡੈੱਡ ਕਰਾਰ ਦੇਣਾ, ਡੈੱਡ ਹੈ। ਹੋਰ ਕੀ ਨਿਸ਼ਾਨੀਆਂ ਹੁੰਦੀਆਂ ਨੇ? ਸਾਹ ਲੈਂਦਾ ਨਹੀਂ, ਧੜਕਣ ਚੱਲਦੀ ਨਹੀਂ, ਨਬਜ਼ ਸਫ਼ਰ ਨਹੀਂ ਕਰਦੀ, ਰਹਿ ਕੀ ਗਿਆ? ਕੋਈ ਤੇ ਨਿਸ਼ਾਨੀ ਹੋਵੇ ਜੀਵਨ ਦੀ। ਵਿਛੋੜਾ ਹੈ ਪਰ ਵਿਛੋੜੇ ਦਾ ਅਹਿਸਾਸ ਨਹੀਂ, ਕੋਈ ਅੰਦਰ ਬੇਚੈਨੀ, ਹਰਕਤ ਹੀ ਨਹੀਂ ਅੰਦਰ, ਫਿਰ ਕੋਈ ਤਾਂਘ ਨਹੀਂ ਪੈਦਾ ਹੋਈ। ਸੋ ਤਨ ਜਾਨ ਮਸਾਨ। ਬਾਬਾ ਫਰੀਦ ਸਾਹਿਬ ਕਹਿੰਦੇ ਉਹ ਤਾਂ ਮਰਿਆ ਸਮਾਨ ਹੈ ਬੰਦਾ, ਡੈੱਡ ਹੈ, ਉਹਦੇ ਅੰਦਰ ਤਾਂ ਕੋਈ ਜੀਵਨ ਨਹੀਂ। ਰੂਹਾਨੀ ਜੀਵਨ ਵੱਲੋਂ ਤਾਂ ਉਹ ਸਖਣਾ ਹੈ, ਦੇਹੀ ਦਾ ਭਾਰ ਢੋ ਰਿਹਾ, ਢੋਂਦਾ ਰਹੇਗਾ ਜਿੰਨਾ ਚਿਰ ਢੋ ਕੇ ਤੁਰ ਜਾਏਗਾ।
ਚਿੰਤ ਖਟੋਲਾ ਵਾਣ ਦੁਖ ਬਿਰਹਿ ਵਿਛਾਵਣ ਲੇਫ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਜੋ ਨਰ ਵਿਛਰੇ ਰਾਮ ਸਿਉ, ਜਿਨ੍ਹਾਂ ਅੰਦਰ ਇਹ ਅਹਿਸਾਸ ਨਹੀਂ ਨਾ ਪੈਦਾ ਹੋਇਆ, ਨਾ ਤਾਂਘ ਪੈਦਾ ਹੋਈ, ਉਹਨਾਂ ਦਾ ਵਿਛੋੜਾ ਬਹੁਤ ਲੰਮਾ ਹੁੰਦਾ, ਦਿਨ ਰਾਤ ਦਿਨ ਰਾਤ ਕਰਕੇ ਉਮਰ ਗੁਜ਼ਰ ਜਾਂਦੀ ਏ, ਉਹ ਆਪਣੇ ਪਿਆਰੇ ਦੇ ਇੱਕ ਪਲ ਵੀ ਨੇੜੇ ਨਹੀਂ ਹੋ ਪਾਉਂਦੇ। ਇੱਕ ਰਾਈ ਮਾਤਰ ਵੀ ਉਹਨਾਂ ਦਾ ਸਫ਼ਰ ਆਪਣੇ ਪਿਆਰੇ ਵੱਲ ਨਹੀਂ ਹੁੰਦਾ, ਮਾਲਕ ਸਿਰਜਣਹਾਰ ਕਰਤੇ ਵੱਲ, ਆਪਣੀਆਂ ਜੜ੍ਹਾਂ ਵੱਲ ਨਹੀਂ ਪਰਤਦੇ। ਅਗਲੇਰਾ ਸ਼ਲੋਕ ਹੈ, ਕਬੀਰ ਰੈਨ ਆਇਰ ਵਿਛੋਰਿਆ, ਰਹੋ ਰੇ ਸੰਖ ਮਝੂਰ। ਸਮੁੰਦਰ ਸਾਗਰ ਘੋਗੇ ਨਿਕਲਦੇ ਨੇ, ਸੰਖ ਕੰਢਿਆਂ ਉੱਤੇ ਆ ਲੱਗਦੇ ਨੇ, ਉਹਨੂੰ ਚੁੱਕ ਕੇ ਲੋਕ ਲੈ ਜਾਂਦੇ ਨੇ, ਉਹਨੂੰ ਮੂੰਹ ਨਾਲ ਵਜਾਇਆ ਜਾਂਦਾ ਹੈ, ਆਵਾਜ਼ ਕੱਢਦਾ ਹੈ। ਮੰਦਰ ਦੇ ਵਿੱਚ ਸੰਧਿਆ ਦੇ ਵੇਲੇ ਸੰਖ ਵਜਾਇਆ ਜਾਂਦਾ ਹੈ, ਪੂਜਾ ਦੇ ਵਿੱਚ, ਪੂਜਾ ਦੀ ਪ੍ਰਕਿਰਿਆ ਦੇ ਵਿੱਚ ਸੰਖ ਦੂਜੇ ਸਾਜ਼ਾਂ ਨਾਲ ਵਜਾਉਣ ਦੀ ਆਮ ਹੀ ਰਸਮ ਹੈ। ਸਵੇਰ ਦੇ ਪੂਜਾ ਦਾ ਸਮਾਂ ਹੋਇਆ, ਪੁਜਾਰੀ ਨੇ ਤਾਂ ਵੀ ਸੰਖ ਵਜਾਇਆ। ਸ਼ਾਮ ਨੂੰ ਪੂਜਾ ਦਾ ਵਕਤ ਹੋਇਆ, ਪੁਜਾਰੀ ਨੇ ਤਾਂ ਵੀ ਸੰਖ ਵਿੱਚੋਂ ਆਵਾਜ਼ ਕੱਢੀ। ਕਬੀਰ ਜੀ ਮਹਾਰਾਜ ਕਹਿੰਦੇ, ਸੰਖ ਦਾ ਨਾਦ ਆਵਾਜ਼ ਸੁਣ ਕੇ ਲੋਕਾਂ ਨੇ ਅੰਦਾਜ਼ਾ ਲਾਇਆ ਵੀ ਪੂਜਾ ਦਾ, ਭਗਵਾਨ ਦੀ ਪੂਜਾ ਦਾ ਸਮਾਂ ਹੋ ਗਿਆ, ਪੁਜਾਰੀ ਨੇ ਸੰਖ ਵਜਾਇਆ। ਕਬੀਰ ਜੀ ਮਹਾਰਾਜ ਕਹਿੰਦੇ, ਮੈਂ ਪਤਾ ਕੀ ਸੋਚਦਾ, ਇਹ ਸੰਖ ਹੁਣ ਪਿਆ ਬਗਾਨੇ ਵੱਸ, ਕਿਸੇ ਦੇ ਵਜਾਇਆਂ ਵੱਜ ਰਿਹਾ, ਇਹ ਇਹਦੀਆਂ ਧਾਹਾਂ ਨੇ ਜਿਹੜੀਆਂ ਇਹ ਮਾਰਦਾ ਹੈ, ਇਹਦਾ ਰੋਣਾ ਹੈ, ਇਹਦਾ ਪਿੱਟਣਾ ਹੈ। ਕਿੱਥੇ ਵਿਸ਼ਾਲ ਸਮੁੰਦਰ ਦਾ ਹਿੱਸਾ ਸੀ, ਲਹਿਰਾਂ ਦੇ ਨਾਲ ਕੰਢੇ ਤੇ ਆ ਡਿੱਗਾ, ਪੁਜਾਰੀ ਇਹਨੂੰ ਚੁੱਕ ਲਿਆਇਆ, ਸੰਧਿਆ ਦੇ ਵੇਲੇ ਨੂੰ ਆਪਣੇ ਲਈ ਵਰਤਦਾ ਹੈ, ਇਹ ਤਾਂ ਹੁਣ ਵਰਤਿਆ ਜਾ ਰਿਹਾ। ਕਬੀਰ ਜੀ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਝੂਰ। ਹੇ ਮਨੁੱਖ, ਤੂੰ ਵੀ ਸਮਝ ਵੀ ਤੇਰੀ ਹੈਸੀਅਤ ਸੰਖ ਵਰਗੀ ਏ, ਜਿਵੇਂ ਸੰਖ ਸਮੁੰਦਰ ਨਾਲੋਂ ਵਿਛੜ ਗਿਆ, ਪੁਜਾਰੀ ਦੇ ਹੱਥ ਵਿੱਚ ਆ ਗਿਆ। ਹੇ ਮਨੁੱਖ, ਤੂੰ ਆਪਣੇ ਕਰਤੇ ਸਾਗਰ ਨਾਲੋਂ ਕਦੇ ਨਾ ਵਿਛੜੀਂ, ਉਹਦੇ ਨਾਲ ਜੁੜਿਆ ਰਹੀਂ। ਜਿਹੜਾ ਉਹਦੇ ਨਾਲੋਂ ਟੁੱਟ ਜਾਂਦਾ, ਉਹਦੀ ਹੈਸੀਅਤ, ਉਹਦੀ ਹਾਲਤ ਪਤਾ ਕੀ ਹੁੰਦੀ? ਦੇਵਲ ਦੇਵਲ ਧਾਹੜੀ ਦੇਸੈ, ਹਰ ਮੰਦਰ ਵਿੱਚ ਤੂੰ ਧਾਹਾਂ ਮਾਰੇਗਾ ਪੁਜਾਰੀ ਦੇ ਹੱਥ ਵਿੱਚ।
ਉਗਵਤ ਸੂਰਜ, ਜਿਉਂ ਹੀ ਸੂਰਜ ਚੜ੍ਹਦਾ ਪੁਜਾਰੀ ਉਸੇ ਵੇਲੇ ਸ਼ੰਖ ਚੁੱਕਦਾ ਵਜਾਉਂਦਾ। ਜਾਨੀ ਹਰ ਚੜ੍ਹਦੇ ਸੂਰਜ, ਹਰ ਦਿਨ ਤੇਰੀ ਜ਼ਿੰਦਗੀ ਵਿੱਚ ਵਿਕਾਰਾਂ ਦੀ ਕੁਰਲਾਹਟ ਹੋਣੀ। ਕਦੇ ਤੂੰ ਮੋਹ ਦੇ ਹੱਥ ਦਾ ਵਾਜਾ ਬਣ ਕੇ ਵੱਜੇਗਾ, ਕਦੇ ਕ੍ਰੋਧ ਦਾ, ਕਦੇ ਹੰਕਾਰ ਦਾ, ਕਦੇ ਮਮਤਾ ਦਾ, ਕਦੇ ਕਿਸੇ ਚੀਜ਼, ਹਰ ਵਿਕਾਰ ਤੇਰੇ ਅੰਦਰ ਆਏਗਾ, ਤੈਨੂੰ ਵਰਤੇਗਾ, ਤੁਰ ਜਾਏਗਾ। ਤੂੰ ਤਾਂ ਵਿਕਾਰਾਂ ਦਾ ਪਾਣੀ ਭਰਨ ਜੋਗਾ ਰਹਿ ਜਾਏ, ਤੇਰੀਆਂ ਧਾਹਾਂ ਕਿਸੇ ਸੁਣਨੀਆਂ ਨਹੀਂ, ਤੇਰੇ ਅੰਦਰ ਇੰਨੇ ਦੁੱਖ ਹੋਣਗੇ। ਬਾਬਾ ਸ਼ੇਖ ਫਰੀਦ ਸਾਹਿਬ ਦੇ ਸ਼ਲੋਕਾਂ 'ਚ ਆਪਾਂ ਇਹ ਸ਼ਲੋਕ ਪੜ੍ਹਿਆ ਸੀ, ਵਿਚਾਰਿਆ ਵੀ ਹੈ, ਜਿੱਥੇ ਉਹ ਕਹਿੰਦੇ ਨੇ, ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਭੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ, ਜਿਸ ਅੱਲਾ ਕਰਦਾ ਸਾਰ। ਹਮਾਯੂ ਨੇ ਕ੍ਰੋਧ ਵਿੱਚ ਤਲਵਾਰ ਸੂਤ ਲਈ, ਤਲਵਾਰ ਦੇ ਮੁੱਠੇ ਨੂੰ ਹੱਥ ਪਾ ਲਿਆ। ਇਹ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਮੇਰੇ ਵੱਲ ਤਵੱਜੋ ਨਹੀਂ ਦਿੱਤੀ, ਮੈਂ ਮੇਰੇ ਵੱਲ ਕਿਉਂ ਨਹੀਂ ਵੇਖਿਆ? ਬੰਦਾ ਇਹ ਸੋਚਦਾ ਮੈਂ ਸੈਂਟਰ 'ਚ ਹੋਣਾ ਚਾਹੀਦਾ, ਉਹਨੂੰ ਵੀ ਲੱਗਿਆ। ਹਾਲਾਂਕਿ ਉਹਦੀ ਹਾਲਤ ਇਹ ਸੀ ਵੀ ਉਹ ਹਾਰ ਖਾ ਕੇ ਨਾ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਜੰਗ 'ਚ ਹਾਰ ਗਿਆ ਸੀ, ਦਿੱਲੀ ਉਹਦੇ ਕੋਲੋਂ ਖੁੱਸ ਗਈ, ਭੱਜਿਆ ਜਾ ਰਿਹਾ ਸੀ, ਬਾਦਸ਼ਾਹਤ ਚਲੀ ਗਈ ਹੈ, ਰਾਜ ਅਗਲੇ ਨੇ ਖੋਹ ਲਿਆ, ਹਰਾ ਦਿੱਤਾ, ਭੱਜਿਆ ਜਾ ਰਿਹਾ ਜਾਨ ਬਚਾ ਕੇ ਪਰਿਵਾਰ ਮਾਲੋ ਅਸਬਾਬ ਦੇ ਨਾਲ। ਸਾਥੀਆਂ ਨੇ ਆਖਿਆ, ਔਖੇ ਸਮੇਂ ਰੱਬ ਦੇ ਬੰਦਿਆਂ ਦਾ ਆਸਰਾ ਤੱਕਣਾ ਚਾਹੀਦਾ ਹੈ, ਮਨ ਨੂੰ ਧੀਰਜ ਵੀ ਮਿਲਦਾ ਹੈ, ਧਰਵਾਸ ਵੀ ਮਿਲਦਾ ਤੇ ਸਮਾਂ ਵੀ ਕੱਟ ਜਾਂਦਾ ਹੈ, ਮੁਸੀਬਤਾਂ ਨੇ ਹਟ ਜਾਣਗੀਆਂ। ਦੁਆ ਮੰਗੀ ਹੈ, ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ, ਐਸਾ ਸਿਮਰੋ ਨਿਤ। ਸੁੱਖ ਹੈ ਤੇ ਧਿਆਨ ਰੱਖੀਏ, ਸਦਾ ਨਹੀਂ ਰਹੇਗਾ। ਸੰਪਦਾ ਹੈ, ਧਨ ਹੈ ਤੇ ਚੇਤੇ ਰੱਖੀਏ, ਨਹੀਂ ਵੀ ਹੋ ਸਕਦੀ, ਉਹਨੂੰ ਭੁੱਲੀਏ ਨਾ। ਸੱਚੇ ਪਾਤਸ਼ਾਹ ਮਹਾਰਾਜ ਨੇ ਇਸੇ ਕਰਕੇ ਕਿਹਾ, ਭਗਤ ਦਾ ਕਰਤੱਵ ਕੀ ਹੁੰਦਾ ਹੈ? ਉਹ ਹਰ ਵੇਲੇ ਉਹਨੂੰ ਯਾਦ ਰੱਖਦਾ ਹੈ। ਸੰਸਾਰੀ ਦਾ ਕਰਤੱਵ ਕੀ ਹੈ? ਉਹ ਸੁੱਖ ਵੇਲੇ ਭੁੱਲ ਜਾਂਦਾ ਹੈ ਤੇ ਦੁੱਖ ਵੇਲੇ ਯਾਦ ਕਰਦਾ ਹੈ। ਥੋੜ੍ਹਾ ਕਰਕੇ ਆਪਾਂ ਕਰਦੇ ਹਾਂ ਯਾਦ, ਆਹ ਥੋੜ੍ਹਾ ਜੀ, ਵਾਧੇ ਵੇਲੇ ਤੇ ਅਸੀਂ ਕਹਿੰਦੇ ਮੈਂ ਕੀਤਾ, ਵੇਖਿਆ ਮੈਂ ਕਿੰਨੀ ਮਿਹਨਤ ਕੀਤੀ, ਮੇਰੀ ਕਮਾਈ, ਮੇਰੀ ਦੌਲਤ, ਮੇਰਾ ਸਟਰਗਲ, ਮੇਰਾ ਸੰਘਰਸ਼, ਮੈਂ ਆਹ ਕੀਤਾ, ਮੈਂ ਉਹ, ਬੜੀ ਚਤੁਰਾਈ ਘੋਟਦੇ ਹਾਂ ਅਸੀਂ। ਸੁੱਖ ਵੇਲੇ ਕੁਝ ਮਿਲ ਜਾਏ, ਕੁਝ ਬਹੁਤਾ ਹੋ ਜਾਏ, ਆਪਾਂ ਆਪਣੀ ਵਡਿਆਈ ਬਹੁਤ ਕਰਦੇ ਹਾਂ। ਜਦੋਂ ਦੁੱਖ ਹੁੰਦਾ ਫਿਰ ਉਹ ਵੀ ਉਹਦੇ 'ਤੇ ਲੇਬਲ ਲਾਉਂਦੇ ਜੀ, ਕਿਸਮਤ ਮਾੜੀ, ਰੱਬ ਦਾ ਹੁਕਮ। ਸੁੱਖ ਵੀ ਤੇ ਰੱਬ ਦਾ ਹੁਕਮ ਸੀ, ਉਦੋਂ ਕਿਉਂ ਨਹੀਂ ਕਿਹਾ ਭਾਣਾ ਹੈ? ਉਦੋਂ ਨਹੀਂ ਅਸੀਂ ਕਹਿੰਦੇ ਭਾਣਾ ਹੈ, ਉਦੋਂ ਨਹੀਂ ਅਸੀਂ ਕਹਿੰਦੇ ਜੀ ਉਹਦੀ ਮਿਹਰ ਹੈ, ਅਸੀਂ ਕੌਣ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਹਜ਼ੂਰ ਨੇ ਕਿਹਾ, ਆਖਿਆ ਬਾਦਸ਼ਾਹ ਇੰਨਾ ਕ੍ਰੋਧ, ਇਹ ਕ੍ਰੋਧ ਦਾ ਕਾਰਨ ਹੰਕਾਰ ਹੈ। ਤੇਰੇ ਚਿਹਰੇ ਤੇ ਇੰਨਾ ਕ੍ਰੋਧ ਹੈ, ਤੇਰਾ ਹੱਥ ਤਲਵਾਰ ਦੇ ਮੁੱਠੇ ਨੂੰ ਚਲਾ ਗਿਆ। ਇਹ ਕ੍ਰੋਧ ਦਾ ਕਾਰਨ ਤੇਰਾ ਹੰਕਾਰ ਹੈ। ਹੰਕਾਰ ਕਰਕੇ ਹੰਕਾਰ ਨੂੰ ਚੋਟ ਵੱਜੀ, ਕ੍ਰੋਧ ਆਇਆ। ਇੱਕ ਵਿਕਾਰ ਦੂਜੇ ਵਿਕਾਰ ਨੂੰ ਖਲੋਣ ਲਈ ਥਾਂ ਦਿੰਦਾ, ਚੇਤੇ 'ਚ ਰੱਖਿਓ। ਹਮਾਯੂ ਦੀ ਅੱਖ ਨੀਵੀਂ ਹੋ ਗਈ। ਮਹਾਰਾਜ ਨੇ ਕਿਹਾ ਕਮਾਲ ਦੀ ਖੇਡ ਹੈ ਨਾ, ਰਾਜ ਨਹੀਂ ਰਿਹਾ, ਉਹ ਸ਼ੌਹਰਤ, ਉਹ ਸ਼ਾਨ ਵੀ ਨਹੀਂ ਰਹੀ ਜਿਹੜੀ ਕੱਲ੍ਹ ਤੱਕ ਤੇਰੇ ਕੋਲ ਸੀ। ਔਰ ਜਿਵੇਂ ਉਹ ਕਹਾਵਤ ਹੈ, ਰੱਸੀ ਸੜ ਗਈ ਵੱਟ ਨਹੀਂ ਗਿਆ। ਰਾਜ ਨਹੀਂ ਰਿਹਾ, ਰਾਜ ਦਾ ਗੁਰੂਰ ਅਜੇ ਵੀ ਚੁੱਕੀ ਬੈਠਾ ਹੈ। ਸ਼ਾਨ ਨਹੀਂ ਰਹੀ ਉਹ ਜਿਹੜੀ ਪਹਿਲਾਂ ਸੀ, ਭੱਜਿਆ ਜਾ ਰਿਹਾ, ਜਾਨ ਬਚਾ ਰਿਹਾ, ਮਗਰ ਤੇਰੇ ਫੌਜਾਂ ਲੱਗੀਆਂ, ਜੰਗ ਹਾਰ ਗਿਆ, ਸਲਤਨਤ ਕਿਸੇ ਕੋਲ ਚਲੀ ਗਈ। ਹੰਕਾਰ ਕਾਹਦਾ ਹੈ? ਇਸ ਵੇਲੇ ਤਾਂ ਤੂੰ ਆਪ ਮੁਸੀਬਤ 'ਚ ਹੈ ਤੇ ਅਜੇ ਵੀ ਉਮੀਦਾਂ ਕਰਦਾ ਮੇਰੇ ਵੱਲ ਧਿਆਨ ਨਹੀਂ ਦਿੱਤਾ। ਜੇ ਨਹੀਂ ਵੀ ਧਿਆਨ ਦਿੱਤਾ ਗਿਆ, ਆਪਣੇ ਅੰਦਰ ਨੂੰ ਥੋੜ੍ਹਾ ਠਰਮੇ 'ਚ ਰੱਖ। ਦੁਨੀਆ 'ਚ ਤੂੰ ਇਕੱਲਾ ਨਹੀਂ, ਤੇਰੇ ਵੱਲ ਧਿਆਨ ਦਿੱਤਾ ਜਾਏ। ਉਹ ਕਰਤੇ ਦੀ ਜਦੋਂ ਨਿਗਾਹ ਫਿਰਦੀ ਹੈ, ਤੇਰੇ ਵਰਗਿਆਂ ਨੂੰ ਕਿੰਨਿਆਂ ਨੂੰ ਬੇਧਿਆਨਾ ਕਰ ਦਿੰਦਾ। ਜਿਹੜੀ ਹਾਲਤ ਵਿੱਚ ਹੈ, ਇਸ ਹਾਲਤ ਵਿੱਚ ਵੀ ਹੰਕਾਰ ਤੇਰਾ ਖਹਿੜਾ ਨਹੀਂ ਛੱਡ ਰਿਹਾ। ਰਾਜ ਨਹੀਂ ਰਿਹਾ, ਰਾਜ ਦਾ ਹੰਕਾਰ ਅਜੇ ਵੀ ਤੇਰੇ ਅੰਦਰੋਂ ਕੂਕਦਾ। ਹੰਕਾਰ ਨੂੰ ਸੱਟ ਵੱਜੀ, ਕ੍ਰੋਧੀ ਹੋ ਗਿਆ, ਤਲਵਾਰ ਦੇ ਮੁੱਠੇ ਨੂੰ ਹੱਥ ਪਾਇਆ। ਇਹ ਤਲਵਾਰ ਜਿਹੜੀ ਇੱਥੇ ਕੱਢਣ ਲੱਗਿਆ, ਇਹਨੇ ਜਬੇ ਨਾਲ ਉੱਥੇ ਚਲਾਉਣੋਂ, ਉੱਥੇ ਮੌਕਾ ਸੀ। ਨਿਹੱਥੇ ਲੋਕਾਂ ਤੇ, ਫਕੀਰਾਂ ਤੇ ਤਲਵਾਰ ਸੂਤਨਾ ਕਿਧਰ ਦੀ ਮਰਦਾਨਗੀ ਤੇ ਬਹਾਦਰੀ ਹੈ। ਖਿਮਾ ਮੰਗੀ, ਮੁਆਫੀ ਮੰਗੀ। ਇਹ ਭੇਤ ਹਮਾਯੂ ਨਹੀਂ ਜਾਣਦਾ, ਇਹ ਗੁਰੂ ਅੰਗਦ ਸਾਹਿਬ ਜਾਣਦੇ ਨੇ। ਦੁਨੀਆ ਨਹੀਂ ਜਾਣਦੀ ਇਹ ਭੇਤ, ਇਹ ਗੁਰੂ ਅੰਗਦ ਸਾਹਿਬ ਮਹਾਰਾਜ ਜਾਣਦੇ ਨੇ। ਅੰਦਰ ਦੇ ਉਲਝੇ ਹੋਏ ਹਮਾਯੂ ਨੂੰ ਮਹਾਰਾਜ ਨੇ ਸੁਲਝਾਇਆ। ਬਾਹਰ ਦੀਆਂ ਮੁਸੀਬਤਾਂ ਸੁਲਝਾਉਂਦਾ ਫਿਰਦਾ, ਅੰਦਰ ਦੀ ਵੀ ਸੁਲਝਾ।
ਇਹਨੂੰ ਹਜ਼ੂਰ ਨੇ ਕਿਹਾ, ਦੁਨੀ ਵਜਾਈ ਵੱਜਦੀ ਤੂੰ ਵੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।